Mohali ਦੇ ਸੈਕਟਰ ਅਠਾਹਠ ਵਿਖੇ Jail Bhawan Punjab ਦਾ ਨੀਂਹ ਪੱਥਰ ਅੱਜ ਮੰਤਰੀ Laljit Singh Bhullar ਵੱਲੋਂ ਰੱਖਿਆ ਗਿਆ। ਇਸ ਮੌਕੇ ਤੇ Laljit Singh Bhullar ਵੱਲੋਂ ਨਾਰੀਅਲ ਤੋੜ ਕੇ ਤੇ ਕਹੀ ਚਲਾ ਕੇ ਨੀਂਹ ਪੱਥਰ ਰੱਖ ਕੇ ਅੱਜ ਜੇਲ੍ਹ ਭਵਨ ਬਣਾਉਣ ਦੀ ਸ਼ੁਰੂਆਤ ਕੀਤੀ ਗਈ।
ਦੇਖੋ ਜੇ ਜੇਲ੍ਹ ਵਿਭਾਗ ਪੰਜਾਬ ਸਰਕਾਰ ਦਾ ਅਹਿਮ ਵਿਭਾਗ ਆ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਸਮੇਂ-ਸਮੇਂ ਤੇ ਜਿੱਥੇ ਵੀ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ ਲੋੜ ਹੁੰਦੀ ਆ, ਉੱਥੇ ਕੰਮ ਕਰਾਇਆ ਜਾਂਦਾ। ਉੱਥੇ ਜੇ ਕੋਈ ਦਫ਼ਤਰਾਂ ਦੀ ਲੋੜ ਆ, ਦਫ਼ਤਰ ਬਣਵਾਏ ਜਾਂਦੇ ਆ। ਇਹ ਦਫ਼ਤਰ ਜਿਹੜਾ ਅਸੀਂ ਅੱਜ ਹੈੱਡ ਆਫਿਸ ਦਾ ਅਹ, ਬਣਾਉਣ ਦਾ ਨੀਂਹ ਪੱਥਰ ਰੱਖਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਇਹਦੇ ਵਾਸਤੇ ਅਸੀਂ ਪੈਂਤੀ ਕਰੋੜ ਦੀ ਜਿਹੜੀ ਰਾਸ਼ੀ ਆ ਉਹ ਮਨਜ਼ੂਰ ਕਰਵਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਤੇ ਇਹ ਜਿਹੜੀ ਜ਼ਮੀਨ ਆ, ਇੱਕ ਏਕੜ ਜ਼ਮੀਨ ਆ ਜਿਹੜੀ ਕਿ ਗਲਾਡਾ ਤੋਂ ਅਸੀਂ ਸਾਢੇ ਅੱਠ ਕਰੋੜ ਦੇ ਵਿੱਚ ਸਾਡੇ ਜੇਲ੍ਹ ਡਿਪਾਰਟਮੈਂਟ ਨੇ ਖਰੀਦ ਕੀਤੀ ਆ। ਤੇ ਇਹਦੇ ਤੋਂ ਪਹਿਲਾਂ ਸਾਡਾ ਜਿਹੜਾ ਦਫ਼ਤਰ ਹੀ ਹੈੱਡ ਆਫਿਸ ਦਾ, ਉਹ ਸਤਾਰਾਂ ਸੈਕਟਰ ਦੇ ਵਿੱਚ ਹੀ, ਜਿਹਦੀ ਅਹ, ਜਿਹੜੀ ਰੈਂਟਲੀ ਇਨਕਮ ਸੀ ਉਸ ਬਿਲਡਿੰਗ ਨੂੰ ਸਾਨੂੰ ਅਹ, ਹਰ ਮਹੀਨੇ ਦਾ ਸੱਤ ਲੱਖ ਰੁਪਈਆ, ਲਗਭਗ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਸਾਡਾ ਜਿਹੜਾ ਜੇਲ੍ਹ ਵਿਭਾਗ ਦਾ ਕਿਰਾਏ ਦਾ ਹੀ ਜਾਂਦਾ ਸੀ ਹੈੱਡ ਆਫਿਸ ਦਾ। ਇੱਕ ਤੇ ਸਾਡਾ ਉਹ ਚੁਰਾਸੀ ਲੱਖ ਰੁਪਈਆ ਸੇਵ ਹੋ ਜਾਊਗਾ, ਇੱਕ ਜਿਹੜੀ ਇਹ ਸਾਡੀ ਬਿਲਡਿੰਗ ਬਣ ਜੂਗੀ, ਇਹਦੇ ਵਿੱਚ ਅਤੀ ਆਧੁਨਿਕ ਤਰੀਕੇ ਦੀ ਜਿਹੜੀ ਬਿਲਡਿੰਗ ਬਣਨੀ ਆ, ਵਿੱਚ ਲਿਫਟਾਂ ਲੱਗਣਗੀਆਂ, ਫਾਇਰ ਸਿਸਟਮ ਜਿਹੜਾ ਉਹ ਸਾਰਾ ਲੱਗੂਗਾ, ਥੱਲੇ ਬੇਸਮੈਂਟ ਬਣੂਗੀ, ਬੇਸਮੈਂਟ ਦੇ ਵਿੱਚ ਲਗਭਗ ਇੱਕ ਸੌ ਪੰਦਰਾਂ ਕਾਰਾਂ ਦੀ ਪਾਰਕਿੰਗ ਬਣੂਗੀ, ਜਿਹਦੇ ਵਿੱਚ ਸਾਡੇ ਅਫਸਰ, ਜੇ ਕੋਈ ਲੋਕਾਂ ਨੇ ਆਪਦੇ ਕੰਮ ਕਾਰ ਨੂੰ ਆਉਣਾ, ਉਹਨਾਂ ਦੀਆਂ ਗੱਡੀਆਂ ਲੱਗਣਗੀਆਂ। ਸਮੇਂ ਦੀ ਲੋੜ ਨੂੰ ਵੇਖਦਿਆਂ ਆ ਇਹ ਹੈੱਡ ਆਫਿਸ ਜਿਹੜਾ ਵਾ, ਇਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਉਣਾ ਸ਼ੁਰੂ ਕੀਤਾ ਆ। ਤੇ ਜਿਹੜੇ ਪਿਛਲੇ ਸਮੇਂ 'ਚ ਤੁਹਾਂ ਵੇਖਿਆ ਹੀ ਹੈ, ਸਮਗਲਰਾਂ ਤੇ ਪਰਚੇ ਹੋਏ ਆ, ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਤੇ ਹਵਾਲਾਤੀਆਂ ਦੀ ਗਿਣਤੀ ਵਧੀ ਆ, ਉਹਦਾ ਕਰਕੇ ਵੀ ਮੁੱਖ ਲੋੜ ਹੀ ਵੀ ਸਾਡਾ ਜਿਹੜਾ ਹੈੱਡ ਆਫਿਸ ਆ, ਇਹਦੀ ਬਿਲਡਿੰਗ ਆਪਦੀ ਵੱਡੀ ਤੇ ਖੁੱਲੀ ਬਣਾਈ ਜਾਵੇ। ਜਿਹੜਾ ਪਹਿਲਾ ਸਾਡਾ ਆਫਿਸ ਹੈ ਹੈੱਡ ਆਫਿਸ, ਉਹਦੀ ਇੱਕ ਤੇ ਬਿਲਡਿੰਗ ਰੈਂਟ ਤੇ ਹੀ ਸਾਡੀ, ਤੇ ਇੱਕ ਉਹ ਬਿਲਡਿੰਗ ਵੀ ਛੋਟੀ ਸੀ, ਗੁਜ਼ਾਰੇ ਯੋਗ ਨਹੀਂ ਸੀ ਬਿਲਡਿੰਗ, ਕਿਉਂਕਿ ਅ, ਜਦੋਂ ਦੇ ਹੁਣ ਕੈਦੀਆਂ ਦੀ ਗਿਣਤੀ ਵਧੀ ਆ, ਉਦੋਂ ਦੀ ਅਫਸਰਾਂ ਦਾ ਹੈੱਡ ਆਫਿਸ ਦੇ ਵਿੱਚ ਆਉਣਾ ਜਾਣਾ ਵੀ ਵੱਧ ਗਿਆ, ਅਫਸਰਾਂ ਦੀ ਗਿਣਤੀ ਵੀ ਵੱਧ ਗਈ ਹੈ। ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ ਮਿਲੂਗਾ, ਸਾਡੇ ਸਰਕਾਰ ਦਾ ਵੀ ਲਗਭਗ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਉਹ ਬਚ ਜਾਊਗਾ ਰੈਂਟ ਦਾ। ਫਿਰ ਇਹ ਜਿਹੜੀ ਬਿਲਡਿੰਗ ਬਣਨੀ ਆ, ਇਹ ਬਿਲਡਿੰਗ ਦੇ ਵਿੱਚ ਹਰ ਸਾਡਾ ਦਫ਼ਤਰ ਜਿਹੜਾ ਵਾ, ਇਹ ਪੰਜ ਬਿਲਡਿੰਗਾਂ ਦੀ ਇਹ ਜਿਹੜੀ ਬਿਲਡਿੰਗ ਬਣਨੀ ਆ, ਪੰਜ ਮੰਜ਼ਿਲਾ ਬਿਲਡਿੰਗ ਬਣੂਗੀ। ਇਹਦੇ ਵਿੱਚ ਸਾਡਾ ਹਰ ਤਰ੍ਹਾਂ ਦਾ ਆਫਿਸ ਇੱਥੇ ਕਲੈਰੀਕਲ ਵਿਭਾਗ, ਸਾਡਾ ਪੁਲਿਸ ਡਿਪਾਰਟਮੈਂਟ, ਹਰ ਡਿਪਾਰਟਮੈਂਟ ਦੇ ਸਾਡੇ ਅਫਸਰ ਇੱਥੇ ਬੈਠੇ।
ਯਾਨੀ ਮੰਤਰੀ
Mohali ਜੇਲ੍ਹ ਕਦੋਂ ਬਣ
Mohali ਦੇ ਵਿੱਚ ਜੇਲ੍ਹ ਦਾ ਜੇਲ੍ਹ ਬਣਾਉਣ ਦਾ ਕੋਈ ਪ੍ਰੋਗਰਾਮ ਹੈਗਾ ਜੀ?
ਪੰਜਾਬ ਦੀ ਵੱਖ-ਵੱਖ ਜੇਲ੍ਹਾਂ ਜਿਹੜੀਆਂ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣੀਆਂ ਹੋਈਆਂ, ਸਾਰਿਆਂ ਦੀ ਮੋਨੀਟਰਿੰਗ, ਸਾਰਿਆਂ ਦਾ ਕੰਮਕਾਜ ਜਿਹੜਾ ਉਹ ਇੱਥੇ ਵੇਖਿਆ।
ਬਿਲਕੁਲ ਇੱਥੋਂ ਮੋਨੀਟਰਿੰਗ ਕੀਤੀ ਜਾਊਗੀ ਤੇ ਇਹਦੇ ਨਾਲ ਬੜੀ ਸੁੱਖ ਸਹੂਲਤ ਹੋਊਗੀ। ਨਾਲ ਸਾਡੀਆਂ ਜਿੰਨੀਆਂ ਜੇਲ੍ਹਾਂ ਨੇ ਉਹਨਾਂ ਦੇ ਵਿੱਚ ਵੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਜਿਹੜੇ ਜੈਮਰ ਆ ਉਹਨਾਂ ਵਾਸਤੇ ਵੀ ਗ੍ਰਾਂਟ ਪਾਸ ਕਰਾਈ ਆ, ਉਹ ਜੈਮਰ ਵੀ ਲੱਗਣਗੇ। ਜਿਹੜੀਆਂ ਕੋਈ
ਕਿੰਨੀਆਂ ਜੇਲ੍ਹਾਂ ਦੇ ਵਿੱਚ ਜੈਮਰ ਲਾ ਰਹੇ ਹੋ, ਕਿੰਨੇ ਜੈਮਰ ਹੈ ਜੀ?
ਮਨਜੋਤ ਭਾਜੀ, ਥੋੜਾ ਉੱਪਰ ਕਰਿਓ।
ਸਰ, Mohali ਜੇਲ੍ਹ ਕਦੋਂ ਬਣ ਰਹੀ, ਦੱਸ ਦਿਓ ਪਹਿਲਾਂ ਇਹ।
ਜਿਹੜੀ ਜਿਹੜੀਆਂ ਸਾਡੀਆਂ ਮੇਨ ਵੱਡੀਆਂ ਜੇਲ੍ਹਾਂ ਆ, ਸੈਂਟਰਲ ਜੇਲ੍ਹਾਂ, ਉਹਨਾਂ ਦੇ ਸਾਰੀਆਂ ਦੇ ਵਿੱਚ ਜਿਵੇਂ ਬਠਿੰਡੇ ਲੱਗੇ ਆ, ਉੱਥੇ ਪੂਰਾ ਕੰਟਰੋਲ ਆ, ਕੋਈ ਉੱਥੇ ਫੋਨ ਨਹੀਂ ਚੱਲਦਾ, ਕੋਈ ਰੇਂਜ ਨਹੀਂ ਆਉਂਦੀ। ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਵੱਡੀਆਂ ਜੇਲ੍ਹਾਂ ਉਹਨਾਂ 'ਚ ਵੀ ਲੱਗਣਗੇ ਤੇ ਕੋਸ਼ਿਸ਼ ਇਹੋ ਆ ਵੀ ਸਾਡੀਆਂ ਪੰਜਾਬ ਦੀਆਂ ਭਾਵੇਂ ਸਬ ਜੇਲ੍ਹਾਂ ਤੇ ਭਾਵੇਂ ਵੱਡੀਆਂ ਜੇਲ੍ਹਾਂ, ਸਾਰੀਆਂ ਜੇਲ੍ਹਾਂ ਦੇ ਵਿੱਚ ਲੱਗਣ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਕ੍ਰਾਈਮ ਕੋਈ ਜੇਲ੍ਹਾਂ ਦੇ ਵਿੱਚੋਂ ਕਰਦਾ ਜਾਂ ਕੋਈ ਫੇਕਾ ਹੁੰਦਾ ਜਾਂ ਕੋਈ ਇਹੋ ਜਿਹੀ ਫੇਕਾ ਤਾਂ ਹੀ ਹੁੰਦਾ ਜੇ ਅੰਦਰ ਕੋਈ ਰੇਂਜ ਚੱਲਦੀ ਆ, ਮੋਬਾਈਲ ਚੱਲਦਾ। ਤੇ ਕੋਸ਼ਿਸ਼ ਇਹੋ ਹੋਊਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਵੀ ਜਿੱਥੇ ਜੇਲ੍ਹਾਂ ਬਣਨ, ਕੋਈ ਕਾਨੂੰਨ ਇਹੋ ਜਿਹਾ ਬਣਾਈਏ ਉਹਦੇ ਲਗਭਗ ਪੰਜ ਸੌ ਮੀਟਰ ਜਾਂ ਹਜ਼ਾਰ ਮੀਟਰ ਦੇ ਘੇਰੇ 'ਚ ਉਸਾਰੀ ਨਾ ਹੋ ਸਕੇ, ਘਰ ਨਾ ਬਣਨ। ਜਦੋਂ ਜੈਮਰ ਲੱਗਦੇ ਆ ਫਿਰ ਲਾਗੇ ਜਿਹੜੇ ਘਰ ਹੁੰਦੇ ਆ ਉਹਨਾਂ ਨੂੰ ਦਿੱਕਤ ਆਉਣ ਲੱਗ ਪੈਂਦੀ, ਉਹਨਾਂ ਦੇ ਫੋਨ ਨਹੀਂ ਚੱਲਦੇ, ਫਿਰ ਉਹ ਧਰਨੇ ਵਾਲੇ ਪਾਸੇ ਹੋ ਜਾਂਦੇ ਆ, ਕਈ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ।
ਨਵੀਆਂ ਜੇਲ੍ਹਾਂ ਵੀ ਬਣਨ ਜਾ ਰਹੀਆਂ ਨੇ ਕਿਉਂਕਿ ਕੈਦੀਆਂ ਦੀ ਸੰਖਿਆ ਵੱਧ ਰਹੀ ਹੈ, ਕਪੈਸਿਟੀ ਫੁੱਲ ਹੋ ਰਹੀ ਹੈ, ਉਸ ਨੂੰ ਵੇਖਦੇ ਹੋਏ।
Mohali ਕਦੋਂ ਬਣ ਰਹੀ ਸਰ? ਉੱਨੀ ਸਾਲ ਹੋ ਗਏ ਜ਼ਿਲ੍ਹਾ ਬਣੇ ਨੂੰ Mohali ਫਤਿਹਗੜ੍ਹ ਸਾਹਿਬ ਦੀ।
ਦੇਖੋ, ਆਉਣ ਵਾਲੇ ਸਮੇਂ 'ਚ ਜਿਵੇਂ ਆਪਾਂ ਨੂੰ ਪਤਾ ਲੁਧਿਆਣੇ ਲਾਗੇ ਕਾਦਰ ਬਖਸ਼ ਗੋਰਸੀਆਂ ਪਿੰਡ ਆ, ਉੱਥੇ ਜੇਲ੍ਹ ਬਣਦੀ ਪਈ ਆ। ਉਹ ਜੇਲ੍ਹ ਜਿਹੜੇ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਗੈਂਗਸਟਰ ਨੇ ਜਾਂ ਕੋਈ ਵੱਡੇ ਕ੍ਰਿਮੀਨਲ ਆ, ਉਹਨਾਂ ਬੰਦਿਆਂ ਨੂੰ ਉਸ ਜੇਲ੍ਹ 'ਚ ਲਿਆਂਦਾ ਜਾਊਗਾ। ਤੇ ਸਮੇਂ ਨੂੰ ਵੇਖਦਿਆਂ ਜੇ ਲੋੜ ਪਈ ਤੇ ਅਸੀਂ ਅਗਾਂਹ ਨਵੀਆਂ ਜੇਲ੍ਹਾਂ, ਹਾਈ ਪ੍ਰੋਫਾਈਲ ਜੇਲ੍ਹਾਂ ਜਾਂ ਚੰਗੀ ਸਿਕਿਉਰਿਟੀ ਜਿਹਦੇ ਵਿੱਚ ਹੋਵੇ, ਉਹ ਜੇਲ੍ਹਾਂ ਅਸੀਂ ਬਣਾਵਾਂਗੇ। ਅਜੇ ਜਿਹੜਾ ਇਹ ਸਿਸਟਮ ਜਿਹੜਾ ਬਿਲਕੁਲ ਸਹੀ ਚੱਲਦਾ ਪਿਆ, ਜਿਹੜੀ ਮੇਨ ਲੋੜ ਸੀ ਹੈੱਡ ਆਫਿਸ ਦੀ ਉਹ ਅਸੀਂ ਅੱਜ ਸ਼ੁਰੂ ਕਰਤਾ। ਇਹ ਲਗਭਗ ਦੋ ਸਾਲਾਂ ਤੋਂ ਪਹਿਲਾਂ ਪਹਿਲਾਂ ਬਣ ਕੇ ਬਿਲਡਿੰਗ ਤਿਆਰ ਹੋਊਗੀ ਤੇ ਵਧੀਆ ਕੁਆਲਿਟੀ ਦੀ ਪੈਂਤੀ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣੂਗੀ ਤੇ ਬਹੁਤ ਵਧੀਆ ਬਿਲਡਿੰਗ ਬਣੂਗੀ।
ਪੁਲਿਸ ਸਾਹਿਬ, ਮੁਹਾ- ਸਾਰੇ ਵਿਭਾਗ ਹੈਗੇ ਨੇ Mohali ਜ਼ਿਲ੍ਹੇ ਦੀ, ਜੇਲ੍ਹ ਹੀ ਹੈ ਨਹੀਂ ਗੀ ਆਪਣੀ ਜ਼ਿਲ੍ਹੇ ਦੀ, ਉਹ ਕੋਈ ਬਣਾਉਣ ਦਾ ਪ੍ਰੋਗਰਾਮ ਹੈਗਾ ਜੀ?
ਵੇਖੋ, ਮੇਰੀ ਗੱਲ ਸੁਣੋ, ਚੰਗੀ ਚੀਜ਼ ਮੰਗਿਆ ਕਰੋ।
ਜੀ ਜੀ ਨਹੀਂ, ਜ਼ਿਲ੍ਹਿਆਂ ਸਾਰੇ।
ਸਾਡੇ ਅੱਗੇ ਨਾ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣੇ ਸੀ ਤੇ ਪੱਟੀ ਸਬ ਜੇਲ੍ਹ ਬਣੀ, ਤੇ ਲੋਕੀ ਅਜੇ ਤੱਕ ਕਹਿੰਦੇ ਆ ਵੀ ਉਹ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ, ਕੋਈ ਵੱਡੀ ਚੀਜ਼ ਇੱਥੇ ਮੰਗ ਲੈਂਦੇ, ਲੋਕਾਂ ਜੇਲ੍ਹ ਮੰਗ ਲਈ ਤੇ ਉੱਥੇ ਕੱਲੀ ਸਬ ਜੇਲ੍ਹ ਹੀ ਬਣ ਗਈ। ਜੇ ਲੋੜ ਹੋਊ ਤੇ ਬਣਾਵਾਂਗੇ ਵੀ, ਲੋੜ ਹੋਊ ਬਣਾਵਾਂਗੇ, ਕਿਉਂਕਿ ਬਣਾਵਾਂਗੇ ਜੇ ਲੋੜ ਹੋਈ, ਕਿਉਂਕਿ ਲਾਗੇ ਰੋਪੜ ਜੇਲ੍ਹ ਵੀ ਹੈਗੀ ਆ, ਹੋਰ ਵੀ ਜੇਲ੍ਹਾਂ ਹੈਗੀਆਂ, ਜੇ ਲੋੜ ਹੋਈ ਇਹ ਵੀ ਇੱਥੇ ਵੀ ਜੇਲ੍ਹ ਬਣਾਵਾਂਗੇ।